ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲਾ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਬਾਈ ਜੀ ਨਾ ਅੱਜ ਬਹੁਤ ਜ਼ਿਆਦਾ ਕੋਈ ਖਾਸ ਗੱਲਾਂ ਆਪਾਂ ਕਰਨੀਆਂ। ਇਹ ਗੱਲਾਂ ਨਾ ਪਸ਼ੂਆਂ ਦੇ ਰਿਲੇਟਡ ਹੀ ਆ। ਇਹਦੇ ਵਿੱਚ ਨਾ ਵੀ ਕੰਮ ਇੱਕ ਬਹੁਤ ਚੱਲੀ ਜਾਂਦਾ ਵੀ ਮੇਰੇ ਕੋਲ ਬਹੁਤ ਘੱਟ ਟਾਈਮ ਹੁੰਦਾ ਵੀ ਚਲੋ ਜਾਨਵਰ ਵੀ ਕਾਫੀ, ਇਹਨਾਂ ਦੀ ਦੇਖਭਾਲ ਤੇ ਲੰਘ ਜਾਂਦਾ ਟਾਈਮ। ਤੇ ਕੁਛ ਵੀ ਆਪਣਾ ਜਿਵੇਂ ਬਾਹਰ ਅੰਦਰ ਵਪਾਰ ਦਾ ਨਾਲ ਕੰਮ ਆ, ਤੇ ਉਹ ਪਸ਼ੂ ਲੱਭਦਿਆਂ ਲੁਭਦਿਆਂ ਨਿਕਲ ਜਾਂਦਾ। ਤੇ ਕਿਸੇ ਕਿਸੇ ਦਿਨ ਜਦੋਂ ਵਿਹਲੇ ਹੋਈਦਾ ਤੇ ਉਦੋਂ ਇਹ ਸਾਰੀ ਵੀ ਆਪਾਂ ਨੈੱਟ ਤੇ ਜੋ ਵੀ ਚੱਲਦਾ ਸੋਸ਼ਲ ਮੀਡੀਆ ਤੇ ਦੇਖੀਦਾ। ਇਹਦੇ ਵਿੱਚ ਨਾ ਇੱਕ ਮੇਰੇ ਦੇਖਣ ਵਾਲੀ ਗੱਲ ਆਈ ਆ ਵੀ ਆਪਣੇ ਫਾਰਮ ਦੀਆਂ ਮੱਝਾਂ ਦੀ ਵੀਡੀਓ ਸੇਲ ਵਾਲੀਆਂ ਦੀ ਤੇ ਆਹ ਜਿਹੜੇ ਆਪਣੇ ਫਾਰਮ ਦੇ ਜਾਨਵਰ ਰੱਖੇ ਇਹਨਾਂ ਦੀ, ਇਹਨਾਂ ਦੀਆਂ ਫੋਟੋ ਚੱਕ ਕੇ ਜਾਂ ਇਹਨਾਂ ਦੀਆਂ ਵੀਡੀਓ ਚੱਕ ਕੇ ਥੱਲੇ ਸੇਲ ਲਿਖ ਕੇ, ਮੇਰੇ ਕੋਲ ਸਕਰੀਨਸ਼ਾਟ ਪਏ ਆ। ਚੰਗੇ ਚੈਨਲਾਂ ਦੇ ਵਿਊ ਆ ਤੇ ਸਬਸਕ੍ਰਾਈਬਰ ਵੀ ਆ ਆਪਣੇ ਆ ਜਿਹੜੇ ਇੰਸਟਾ ਤੇ ਵੀ, ਫੇਸਬੁੱਕ ਤੇ ਵੀ, ਤੇ ਉਹ ਆਪਣੇ ਪਸ਼ੂਆਂ ਦੀਆਂ ਫੋਟੋ ਵੀਡੀਓ ਵੀ ਜਾਂਦੀ ਘੁੰਮੀ ਜਾਂਦੀਆਂ ਆਪਣੇ ਆਹ ਫਾਰਮ ਦੀਆਂ। ਦੇਖੋ, ਮੇਰਾ ਸੇਲ ਪਰਚੇਜ ਦਾ ਕੰਮ ਆ ਵੀ ਮੇਰੇ ਪਸ਼ੂ ਹੁਣ ਜੇ ਆਇਆ ਕੋਈ 1.5 ਲੱਖ ਦਾ ਤੇ ਮੈਂ ਉਹਦਾ ਘੱਟੋ ਘੱਟ ਇੱਕ 60-70 ਦੀ ਉਹ ਦੇਣੀ ਆ। ਸਵਾ ਦਾ ਆਇਆ ਕੋਈ 35-40 ਦੀ ਦੇਊਂਗਾ ਕਿਸੇ ਨੂੰ, ਲੱਖ ਦੀ ਆਈ ਕੋਈ 10 ਦੀ ਦੇਊਂਗਾ। ਉਹਦੇ ਵਿੱਚ ਆਏਂ ਆ ਵੀ ਰੇਟ ਖਰਾਬ ਕਰਨ ਦਾ ਥਾਂ ਬਣਾਇਆ ਪਿਆ, ਉੱਥੇ ਰੇਟ ਲਿਖਿਆ ਪਿਆ ਹੁੰਦਾ। ਜੇ ਕੋਈ ਮੇਰੀਆਂ ਮੱਝਾਂ ਹੁਣ ਬਾਹਲੀਆਂ ਜ਼ਿਆਦਾ ਚੰਗੀਆਂ ਝੋਟੀਆਂ ਬੰਦਿਆਂ ਦੇ ਕੋਲੇ ਗਈਆਂ ਵੀਆਂ ਸੇਲ ਹੋ ਕੇ, ਵੀ ਚਲੋ ਜਿਨ੍ਹਾਂ ਨੂੰ ਪਤਾ ਵੀ ਇਹ ਫਾਰਮ ਪਿੰਦੇ ਦਾ, ਤੇ ਉਹ 1.5-1.5 ਲੱਖ ਦੀਆਂ ਸੇਲ ਕੀਤੀਆਂ ਹੋਈਆਂ। ਤੇ ਜਿਹੜੀਆਂ ਹਜੇ ਤਾਈਂ ਮੈਂ ਫੋਨ ਲਾਇਆ ਕਿਸੇ ਬੰਦੇ ਨੂੰ ਐਂ ਵੀ ਵੇਖ ਕੇ, ਮੈਂ ਕਿਹਾ ਬਾਈ ਜੀ ਐਂ ਕਰਕੇ ਝੋਟੀ ਤੁਹਾਡੀ ਵੇਖੀ ਆ ਤੇ ਕੀ ਰੇਟ ਆ? ਇੱਕ 40 ਦੀ ਝੋਟੀ ਮੇਰੀ ਵੇਚੀ ਸੀ ਤੇ ਉਹਦਾ ਰੇਟ ਉਹਨੇ ਮੰਗਿਆ ਮੇਰੇ ਤੋਂ 1.25 ਲੱਖ ਰੁਪਈਆ। ਫਿਰ ਮੈਂ ਉਹਦੇ ਨਾਲ ਚੰਗਾ ਹਯਾ ਲਾਇਆ ਤੇ ਹੁਣ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਮੈਂ ਵੀਡੀਓ ਦੇ ਵਿੱਚ ਤੇਰਾ ਨਾਂ ਲੈਣਾ, ਤੇਰੇ ਚੈਨਲ ਵਿਖਾਉਣੇ ਆ ਵੀ ਜਿਹੜਾ ਤੁਸੀਂ ਇਹ ਗੰਦ ਪਾਇਆ ਵਿਆ। ਇਹ ਗੱਲ ਆ ਬਾਈ ਜੀ ਆਪਣੇ ਇਹ ਫਾਰਮ ਦੀਆਂ। ਇਹ ਆਪਣਾ ਫਾਰਮ ਪਿੰਡ ਬੂਈਆਂ ਵਾਲਾ, ਪਿੰਦਾ ਮੇਰਾ ਨਾਂ, ਆਪਣਾ ਯੂਟਿਊਬ ਚੈਨਲ ਵੀ ਆ, ਇੰਸਟਾ ਤੇ ਪਾਈ ਦੀਆਂ, ਫੇਸਬੁੱਕ ਤੇ ਪਰਵਿੰਦਰ ਵੀ ਆ, ਪਰਵਿੰਦਰ ਫੇਸਬੁੱਕ ਤੇ ਆਉਂਦਾ। ਤੇ ਇਹ ਸਿਸਟਮ ਕਰਕੇ ਪਾਇਆ ਵੀ ਰੇਟ ਜਾਨਵਰ ਚੰਗੇ ਦਾ ਚੰਗਾ ਹੀ ਰਹਿੰਦਾ ਸਦਾ ਹੀ, ਜਿਹੋ ਜਿਹਾ ਜਾਨਵਰ ਉਹੋ ਜਿਹਾ ਰੇਟ ਰਹਿਣਾ। ਆਪਣੇ ਉਹ ਵਪਾਰ ਵਾਲੇ ਪਸ਼ੂ ਉਧਰਲੀ ਸਾਈਡ ਹੁੰਦੇ ਆ, ਇੱਥੋਂ ਚੱਕ ਚੱਕ ਕੇ ਫੋਟੋ ਵੀਡੀਓ ਪਾਈਆਂ ਪਈਆਂ ਗਾਂਹ ਆਪਣੇ ਇੰਸਟਾ ਤੇ, ਤੇ ਉਹਦੇ ਵਿੱਚ ਇਹ ਸਾਨੂੰ ਇਸ ਗੱਲ ਦੀ ਬੜੀ ਦਿੱਕਤ ਆਉਂਦੀ ਹੈ। ਉਹ ਜੋ ਦੂਰੀ ਯਾਰ ਫੋਟੋ ਪਾਈ ਦੀ ਹੈ, ਯਾਰ ਤੂੰ ਫਲਾਨੇ ਥਾਂ ਲਈ ਆ, ਕਹੀਦਾ ਨਾ ਯਾਰ ਅਸੀਂ ਤੇ ਇੱਥੋਂ ਲਈ ਨਹੀਂ ਮੈਂ। ਉਹ ਆਂਹਦਾ ਮੈਂ ਤੇਰੀ ਫੋਟੋ ਵੇਖੀ ਸੀ, ਤੇਰਾ ਉਦੋਂ ਆਹ ਰੇਟ ਸੀ। ਇਹ ਗੱਲਾਂ ਐ ਆ ਜਾਂਦੀਆਂ ਬਹੁਤ ਜ਼ਿਆਦਾ, ਇਸੇ ਕਰਕੇ ਧਿਆਨ ਰੱਖਿਆ ਜੋ ਬਾਈ ਜੀ। ਇਹ ਆਪਣਾ ਫਾਰਮ ਆ ਪਿੰਡ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਤਲਵੰਡੀ ਭਾਈ ਤੋਂ 6-7 ਕਿਲੋਮੀਟਰ ਵਾਟ ਆ। Pinda Gill ਡੇਅਰੀ ਫਾਰਮ ਬੂਈਆਂ ਵਾਲਾ।
ਤੇ ਬਾਕੀ ਚਲੋ ਇੰਸਟਾ ਤੇ ਵੀ ਪਾਵਾਂਗੇ ਰੀਲ ਬਣਾ ਕੇ ਇਸੇ ਕੰਮ ਨੂੰ।